ਕੇਲੀ ਆ, ਪਾਣੀ ਵੇਖ ਲਓ। ਅਸਲ ਚ ਨਾ ਜੀ ਸਭ ਤੋਂ ਵੱਡੀ ਨਲਾਇਕੀ ਇਹਨਾਂ ਦੀ ਨਲਾਇਕੀ ਕੀ ਆ ਜੀ, ਇਹਨਾਂ ਨੇ ਸਫਾਈ ਨਹੀਂ ਕੀਤੀ, ਨਾ ਕਿਸੇ ਸਾਈਫਨ ਦੀ ਸਫਾਈ ਕੀਤੀ ਹੈ, ਹਾਂ, ਤੇ ਨਾ ਕੀਤੀ ਆ ਕਿਸੇ ਡਰੇਨ ਦੀ ਹੈ।
ਆਹ ਅਸੀਂ ਆਪ ਵੱਢਿਆ ਜੀ ਆਹ। ਅੱਗੇ ਨਹੀਂ ਕਰਾਈ। ਆਪਣੀ ਸਰਕਾਰ ਵੇਲੇ ਪ੍ਰੋਪਰ ਸਫਾਈ ਹੁੰਦੀ ਸੀਗੀ। ਹਾਂਜੀ, ਆਹ ਜਿਹੜਾ ਵੱਢਿਆ ਅਸੀਂ ਆਪ ਵੱਢਿਆ ਮਾੜਾ ਮੋਟਾ ਬਾਈ ਜੀ, ਵੱਢਿਆ ਜਿਹੜਾ ਜੀ ਬੜਾ ਅੜਦਾ ਸੀਗਾ ਜਿਹੜਾ ਜੀ।
ਪਿੱਛੇ ਤਾਂ ਜਮਾ ਨਹੀਂ ਹੋਈ। ਇਹ ਤਾਂ ਲਾਗੇ ਦੇ ਲੋਕਾਂ ਨੂੰ ਦੇਖੀ ਮੜੀ ਵਧੀਆ ਲੱਗੀ, ਪਿੱਛੇ ਜਮਾ ਨਹੀਂ
ਇਹ ਤਾਂ ਕੇਲੀ ਬਹੁਤ ਜ਼ਿਆਦਾ ਸੀ ਬਾਈ ਜੀ, ਐ ਤੁਰ ਗਈ ਜੀ, ਇਹ ਵਾਹਣਾ ਦੇ ਵਿੱਚ ਦੀ ਵੀ ਤੁਰ ਗਈ ਜੀ ਕੁਛ।
ਨਾਲੇ ਪਤਾ ਹੀ ਗੱਲ ਆ, ਉਹ ਆਪਣੇ ਸਫਾਈ ਕਰਨ ਆਏ ਸੀ, ਜਿਹੜੀ ਆਪਣੀ ਡੀਆਰ ਦੀ ਘਾਟ ਆ
ਹਾਂਜੀ, ਉਹਨਾਂ ਨੇ ਦੋ ਕਿੱਲੇ ਛੱਡਤੀ ਉੱਥੋਂ ਲੈ ਕੇ ਆਪਣੇ।
ਸਾਡੀ ਤਾਂ।
ਹਾਂ, ਅੱਛਾ, ਉਹਨਾਂ ਨੇ ਇੱਥੋਂ ਵਾਲਾ ਛੱਡਤਾ।
ਇਹ ਤਾਂ ਯਾਰ ਸੜਕਾਂ ਦੇ ਕੋਲੋਂ ਕਰਕੇ ਮਨਾ ਜਾ ਤੇ ਪਿੱਛੇ ਤਾਂ ਜਮਾ ਨਹੀਂ ਕੀਤੀ।
ਪੈਸੇ ਖਾਦੇ ਆ, ਨਹੀਂ ਸੱਚੇ।
ਉਹਨਾਂ ਨੇ ਕੀਤਾ ਹੀ ਕੁਛ ਨਹੀਂ ਗਾ ਜੀ ਉਹਨਾਂ ਨੇ ਜਮਾਂ ਹੀ।
ਇਹਨੇ ਯਾਰ ਯਾਰ ਦੇਖੋ, ਪਤਾ ਕੀ ਹੈ ਯਾਰ, ਆਪਣੇ ਵੇਲੇ ਕੀ ਹੁੰਦਾ ਸੀ, ਬਾਦਲ ਸਾਹਿਬ ਕਹਿੰਦੇ ਸੀ ਵੀ ਸਰਪੰਚ ਦੇ ਤੇ ਨੰਬਰਦਾਰ ਦੇ ਤੇ ਮੈਂਬਰ ਆਪ ਸ਼ੇਅਰ ਕਰਦੇ, ਸਾਈਨ ਕਰਕੇ ਤੇ ਉਦੋਂ
ਆਪਾਂ ਸਾਈਨ ਕਰਦੇ ਰਹੇ ਹਾਂ ਜੀ। ਹਾਂਜੀ, ਪੰਚਾਇਤ ਵੇਲੇ।
ਫੇਰ
ਬਾਅਦ ਉਦੋਂ ਠੇਕੇਦਾਰ ਦਾ ਜਾਨ ਛੁੱਟ
ਆਪਾਂ ਲਿਖਾ
ਠੇਕੇਦਾਰ ਨੂੰ ਫੇਰ ਪੇਮੈਂਟ।
ਆ। ਹੁਣ ਤੁਸੀਂ ਦੇਖ ਲਓ ਬਸ ਕਿ ਕੇਲੀ ਕਿੰਨੀ ਆ ਯਾਰ, ਸਰ ਕੰਡੇ ਕਿੰਨੇ ਖੜੇ ਆ ਤੇ ਪਾਣੀ ਦਾ ਤਾਂ ਯਾਰ ਮਾਰ ਹੋਣੀ ਆ, ਨਾ ਸਾਈਫਨ ਅਗਲਾ ਸਾਫ਼ ਕੀਤਾ, ਨਾ ਅਗਲੇ ਡਰੇਨ ਸਾਫ਼ ਫਿਰ ਹਾਲਾਤ ਤਾਂ ਇਹੋ ਜਿਹੇ ਹੋਣੇ ਹੀ ਆ।
ਇਹ ਵੀ ਅਗਲੇ ਪਾਸੇ ਇੱਧਰ ਵੇਖ ਲਓ ਜੀ, ਦੂਜੇ ਪਾਸੇ।
ਟ੍ਰੇਨ ਬੰਦ ਹੋਈ ਪਈ ਹੈ ਵਾਹਣ ਦੇਣ ਵਾਲੇ ਪਰ
ਯਾਰ ਗੱਲ ਕਰਾ ਯਾਰ, ਹੈਲੋ,
ਸੜਕਾਂ ਦੇ ਨਾਲ ਲਾਗੇ ਲੋਕੇ ਕਰਦੀ ਤੇ ਪਿੱਛੇ ਕਿੱਥੇ ਨਹੀਂ ਇਹਨੇ।
ਕਰਾਈਗਾ।
ਡੀ ਸਾਹਿਬ ਨਾਲ ਕਰਾ ਦੇ ਤੇ ਚਾਹੇ ਐਸਡੀਓ ਮੈਡਮ ਨਾਲ ਕਰਾ ਜੀ। ਸਰਪੰਚ ਸਾਡੇ ਦੀ ਪਾਵਰ ਖੋਈ।